ਕਾਗੂ ਕਰੋ ਕਾਗੂ ਕਰੋ ਕਾਗੂ ਕਰੋ ਕਾਗੂ ਕਰੋ ਮੇਰਾ ਨਾਮ ਡਾਕਟਰ ਲਖਵਿੰਦਰ ਸਿੰਘ ਹੈ ਮੈਂ ਸਿਵਲ ਹਸਪਤਾਲ ਸਮਰਾਲਾ ਦੇ ਵਿੱਚ ਬਤੌਰ ਅਨਸਥੈਟਿਸਟ ਮੈਡੀਕਲ ਅਫਸਰ ਸਪੈਸ਼ਲਿਸਟ ਦੇ ਤੌਰ ਤੇ ਕੰਮ ਕਰ ਰਿਹਾ ਤੇ ਅੱਜ ਜਿਹੜਾ ਪ੍ਰੈਸੇਂਟੇਸ਼ਨ ਕਰ ਰਿਹਾ ਹੂੰ ਕੀ ਮਾਈਂਡ ਮੋਡੀਲੇਟਰ ਇਹਦਾ ਮੇਨ ਮੋਟਿਵ ਜੋ ਸਰਕਾਰ ਦੀਆਂ ਹੈਲਥ ਸਿਸਟਮ ਪ੍ਰਤੀ ਨੀਤੀਆਂ ਨੇ ਉਹਦੇ ਵਿਰੋਧ ਦੇ ਵਿੱਚ ਹੋ ਰਿਹਾ ਸਾਡੀ ਮੇਨ ਕੁਝ ਮੁੱਦੇ ਨੇ ਕਿ ਪੰਜਾਬ ਦੇ ਹੈਲਥ ਸਿਸਟਮ ਨੂੰ ਬਚਾਇਆ ਜਾਵੇ ਜਿਹੜੀਆਂ ਭਰਤੀਆਂ ਨੇ ਐਮਬੀਬੀਐਸ ਡਾਕਟਰਾਂ ਦੀਆਂ ਉਹ ਸਾਡੀ ਐਸੋਸੀਏਸ਼ਨ ਵੱਲੋਂ ਇਹ ਡਿਮਾਂਡ ਆ ਕਿ ਉਹ ਰੈਗੂਲਰ ਤੌਰ ਤੇ ਕੀਤੀਆਂ ਜਾਣ ਕਿਉਂਕਿ ਇਸ ਵੇਲੇ ਸਾਰੇ ਪਾਸੇ ਸਪੈਸ਼ਲਿਸਟ ਡਾਕਟਰਾਂ ਨੂੰ ਐਮਰਜੈਂਸੀ ਡਿਊਟੀਆਂ ਕਰਨੀਆਂ ਪੈ ਰਹੀਆਂ ਨੇ ਜਿਸ ਕਾਰਨ ਆਮ ਪਬਲਿਕ ਨੂੰ ਸਪੈਸ਼ਲਿਸਟ ਡਾਕਟਰਾਂ ਦੀਆਂ ਸੇਵਾਵਾਂ ਚੰਗੀ ਤਰ੍ਹਾਂ ਨਹੀਂ ਮਿਲ پا ਰਹੀਆਂ ਇਸ ਤੋਂ ਇਲਾਵਾ ਇੱਕ ਜੋ ਡਾਕਟਰ ਅਤੇ ਮੈਡੀਕਲ ਵਰਕਰ ਨੇ ਇਹਨਾਂ ਦੀਆਂ ਸੁਰੱਖਿਆ ਦਾ ਮੁੱਦਾ ਇਸ ਦੀ ਸਾਨੂੰ ਇੰਸ਼ੋਰੈਂਸ ਦੇ ਨਾਲ ਨਾਲ ਇੰਪਲੀਮੈਂਟੇਸ਼ਨ ਜ਼ਰੂਰੀ ਚਾਹੀਦੀ ਹੈ ਤੇ ਉਸ ਤੋਂ ਇਲਾਵਾ ਇੱਕ ਸ਼ੁਰਡ ਕੈਰੀਅਰ ਅੱਗੇ ACP ਕਹਿੰਨੇ ਅਸੀਂ 4914 ਉਹ ਅਸੀਂ ਸਾਡੀ ਡਿਮਾਂਡ ਆ ਕਿ ਉਹ ਸਾਨੂੰ ਦਿੱਤੀ ਜਾਵੇ ਕਿਉਂਕਿ ਇਹ ਹਰਿਆਣਾ ਅਤੇ ਦਿੱਲੀ ਵਿੱਚ ਆਲਰੇਡੀ ਹੈ ਤੇ ਜਿਨਨੇ ਆਈਐਸ ਸਿਵਲ ਸਰਵਿਸ ਜੱਜ ਸਵਾਨ ਹਨ ਉਹਨਾਂ ਨੂੰ ਆਲਰੇਡੀ ਮਿਲ ਲਗੀ ਹੈ ਤੇ ਇਹ ਕੋਈ ਨਵਾਂ ਪੱਤਾ ਨਹੀਂ ਹੈ ਇਹ ਇੱਕ ਪਹਿਲਾਂ ਤੋਂ ਹੀ ਲੱਗੀ ਹੁੰਦੀ ਸੀ ACP ਪਹਿਲੇ ਸਾਰੇ ਹੀ ਹੁੰਦਾ ਸੀ ਜੋ ਕਿ ਹੁਣ ਸਰਕਾਰ ਨੇ ਬੰਦ ਕਰ ਦਿੱਤੀ ਗਈ ਹੈ ਆਪਣੇ ਸਿਸਟਮ ਦੇ ਵਿੱਚ ਡਾਕਟਰਾਂ ਦੀ ਤਾਂ ਪਹਿਲਾਂ ਹੀ ਘਾਟ ਹੈ ਤੇ ਇਸ ਲਈ ਅਸੀਂ ਸਮਝਦੇ ਹਾਂ ਕਿ ਥੋੜਾ ਜਿਹਾ ਸਰਕਾਰ ਨੂੰ ਸਾਡੇ ਬਾਰੇ ਸੋਚਣਾ ਚਾਹੀਦਾ ਹੈ ਤੇ ਸਾਡੀਆਂ ਜੋ ਮੁੱਖ ਮੰਗਾਂ ਨੇ ਉਹਨਾਂ ਉੱਤੇ ਹਮਦਰਦੀ ਨਾਲ ਵਿਚਾਰ ਕਰਕੇ ਲਾਗੂ ਕਰਨਾ ਚਾਹੀਦਾ ਹੈ। ਇਸ ਤੋਂ ਬਾਅਦ ਕੀ ਕਰਨ ਜਾ ਰਹੇ ਹਾਂ ਅਗਰ ਨਹੀਂ ਹੁੰਦਾ ਹੈ ਸਾਡੀ ਜੋ PCMS ਐਸੋਸੀਏਸ਼ਨ ਹੈ ਸਰਕਾਰੀ ਡਾਕਟਰਾਂ ਦੀ ਪੂਰੇ ਪੰਜਾਬ ਦੀ ਉਨ੍ਹਾਂ ਵੱਲੋਂ ਪੜਾਵਦ ਇੱਕ ਸਟ੍ਰੈਟਜੀ ਤਿਆਰ ਕੀਤੀ ਗਈ ਹੈ ਜਿਸ ਦੇ ਵਿੱਚ ਪਹਿਲੇ 3 ਦਿਨ ਅਸੀਂ 9 ਤੋਂ 11 ਤੱਕ ਅੱਧੇ ਦਿਨ ਦੀ OPD ਨਹੀਂ ਕਰਾਂਗੇ ਤਾਂ ਜੋ ਆਮ ਪਬਲਿਕ ਨੂੰ ਵੀ ਜ਼ਿਆਦਾ ਸਫਰ ਨਾ ਕਰਨਾ ਪਵੇ ਲੇਕਿਨ ਅਗਰ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਤਾਂ ਪੜਾਵਰ ਇਸ ਸੰਘਰਸ਼ ਨੂੰ ਹੋਰ ਅੱਗੇ ਡਾਕਟਰ ਸਾਹਿਬਾ ਹੁਣ ਅੱਜ ਤੋਂ ਜਿਹੜੀ OPD ਕਿੰਨੇ ਵੇਰ ਤੱਕ ਜਿਹੜੀ ਹੈ 3 ਘੰਟੇ ਤੁਸੀਂ ਕਹਿ ਰਹੇ ਹੋ ਬੰਦ ਰਿਹਾ ਕਰੇਗੀ ਫਿਲਹਾਲ ਪਹਿਲੇ ਭਰਾ ਦੇ ਵਿੱਚ ਅਸੀਂ 8 ਤੋਂ 11 ਵਜੇ ਤੱਕ ਕੋਈ OPD ਨਹੀਂ ਕਰਾਂਗੇ ਸਿਰਫ ਤੇ ਸਿਰਫ ਐਮਰਜੈਂਸੀ ਸਵਾਮਾਂ ਚੱਲਣਗੀ ਇਹਦੇ ਨਾਲ ਜਿਹੜੇ ਪੇਸ਼ੈਂਟ ਆ ਰਹੇ ਨੇ ਉਹਨਾਂ ਨੂੰ ਕਾਫੀ ਖੱਜਲ-ਖੋਰੀ ਹੋਏਗੀ ਇਹਨਾਂ ਬਾਰੇ ਸਾਡੀ ਮਰੀਜ਼ਾਂ ਪ੍ਰਤੀ ਪੂਰੀ ਹਮਦਰਦੀ ਹੈ ਅਸੀਂ ਉਹਨਾਂ ਦੇ ਨਾਲ ਆ ਲੇਕਿਨ ਅਸੀਂ ਹੈਲਥ ਸਿਸਟਮ ਬਚਾਉਣ ਲਈ ਤਾਂ ਜੋ ਸਾਡੇ ਕੋਲ ਜੋ ਗਰੀਬ ਤਰਕੇ ਦਾ ਮਰੀਜ਼ ਆਉਂਦਾ ਹੈ ਉਸ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਲਈ ਡਾਕਟਰਾਂ ਦੀ ਰੈਗੂਲਰ ਭਰਤੀ ਕਰਨ ਲਈ ਸਾਡਾ ਇਹ ਸੰਘਰਸ਼ ਅਤੇ ਡਾਕਟਰਾਂ ਦੀ ਸਿਕਿਉਰਿਟੀ ਲਈ ਜਿਵੇਂ ਕਿ ਹੁਣ ਤੁਸੀਂ ਕੋਲਕੱਤਾ ਦੇਖਿਆ ਕੱਲ ਪਰਸੋਂ ਮੁਕੰਦਪੁਰ ਦੇ ਵਿੱਚ ਵੀ ਹੋਇਆ ਜੋ ਕਿ ਬਹੁਤ ਹੀ ਸ਼ਰਮਨਾਕ ਘਟਨਾਵਾਂ ਹੋ ਰਹੀਆਂ ਨੇ ਇੱਕ ਸਿਕਿਉਰਟੀ ਦਾ ਮੁੱਦਾ ਅਤੀ ਤੀਸਰਾ ਸਾਡੀ ACP ਦਾ ਮੁੱਦਾ ਇਹ ਅਸੀਂ ਤਾਂ ਜੋ ਡਾਕਟਰ ਸਰਵਿਸ ਦੇ ਵਿੱਚ ਰਹਿਣ ਡਾਕਟਰ ਨੂੰ ਅਜਿਹੇ ਹਾਲਾਤਾਂ ਦਾ ਸਾਹਮਣਾ ਨਾ ਕਰਨਾ ਪਵੇ ਕਿ ਉਹ ਆਪਣੀ ਸਰਵ ਛੱਡਣ ਲਈ ਮਜਬੂਰ ਹੋ ਜਾਣ ਕਿਉਂ ਜੋ ਹਲੇ 50% ਤਾਂ ਪੋਸਟਾਂ ਸਿਰਫ ਭਰੀਆਂ ਹੋਈਆਂ ਨੇ ਇਸ ਕਾਈਂਡ ਦੇ ਡਾਕਟਰਾਂ ਦੀ ਜੋਤ ਮੈਂ ਐਸਡੀਐਸ ਸਮਰਾਲਾ ਵਿੱਚ ਹੈ ਮੈਡੀਕਲ ਆਫੀਸਰ ਗਾਇਨਕੋਲੋਜਿਸਟ ਜੋਤ ਸਾਹਿਬ ਕੀ ਡੀਆਂ ਮੁੱਖ ਮੰਗਾਂ ਨੇ ਜਿਹੜੀ ਇਹ ਲੈ ਕੇ ਆਤਾ ਸਾਡੀ ਮੁੱਖ ਮੰਗਾਂ ਕਾਫੀਆਂ ਨੇ ਬਟ ਇਹ ਮੇਨ ਮੁੱਦਾ ਸਾਡਾ ਇਹ ਹੈ ਕਿ ਸਾਡੀ ਡਾਕਟਰਾਂ ਨੂੰ ਬਿਲਕੁਲ ਸੁਰੱਖਿਆ ਨਹੀਂ ਹੈ ਸਾਡੇ ਐਸ ਅ ਫੀਮੇਲ ਡਾਕਟਰ ਸਾਨੂੰ ਇੱਥੇ ਜ਼ਿਆਦਾ ਸੁਰੱਖਿਆ ਦੀ ਲੋੜ ਹੁੰਦੀ ਹੈ ਨਾਈਟ ਡਿਊਟੀਆਂ ਕਰਨੀ ਪੈਂਦੀਆਂ ਨੇ ਈਵਨਿੰਗ ਡਿਊਟੀ ਕਰਨੀ ਪੈਂਦੀਆਂ ਨੇ ਇੱਕੋ ਹੀ ਸਿਕਿਉਰਿਟੀ ਗਾਰਡ ਹੁੰਦਾ ਹੈ ਤੇ ਹੋਰ ਸਿਕਿਉਰਿਟੀ ਗਾਰਡ ਦੀਆਂ ਪਰਤੀਆਂ ਹੋਣੀਆਂ ਚਾਹੀਦੀਆਂ ਸਿਕਿਉਰਿਟੀ ਹੋਰ ਹੋਣੀ ਚਾਹੀਦੀ ਕੋਈ ਵੀ ਕਈ ਕਈ ਵਾਰ ਪੇਸ਼ੈਂਟ ਆ ਜਾਂਦਾ ਹੈ ਕੋਈ ਡਰੰਕ ਹੁੰਦਾ ਹੈ ਕਦੇ ਉਹਨਾਂ ਨਾਲ ਸਿਰਫ ਮੇਲ ਹੁੰਦੇ ਨੇ ਤਾਂ ਸਾਨੂੰ ਬਿਲਕੁਲ ਸਿਕਿਉਰਿਟੀ ਨਹੀਂ ਲੱਗਦੀ ਬਿਲਕੁਲ ਸੁਰੱਖਿਤ ਫੀਲ ਨਹੀਂ ਹੁੰਦਾ ਇੱਥੇ ਤੇ ਕਾਫੀ ਇਨਸੀਡੈਂਸਿਸ ਹੋਣੇ ਅੱਜਕੱਲ ਇਹ ਹੋ ਨਹੀਂ ਨੇ ਜਿਨ੍ਹਾਂ ਨੂੰ ਦੇਖ ਕੇ ਡਰਦੇ ਹੋਏ ਮੈਨੂੰ ਐ ਲੱਗਦਾ ਹੈ ਕਿ ਨਾਈਟ ਡਿਊਟੀਆਂ ਤੇ ਈਵਨਿੰਗ ਡਿਊਟੀ ਮਤਲਬ ਆਡ ਆਰਸ ਜੇ ਅਸੀਂ ਕਰ ਹੀ ਨਹੀਂ ਸਕਦੇ ਤੇ ਫਿਰ ਅੱਗੇ ਲਈ ਡਾਕਟਰਾਂ ਲਈ ਬਹੁਤ ਮੁਸ਼ਕਿਲ ਹੋ ਜਾਏਗਾ ਕਿ ਫੀਮੇਲਸ ਡਾਕਟਰ ਹੀ ਨਹੀਂ ਅੱਗੇ ਕਰਨਗੇ ਹੀ ਨਹੀਂ ਇਹ ਸਟੈਪ ਵੀ ਨਹੀਂ ਲੈਣਗੇ ਕਿ ਅਸੀਂ ਡਾਕਟਰਾਂ ਦੀ ਭਰਤੀ ਕਰੀਏ ਮੈਨੂੰ 8 ਵਜੇ ਦੀ ਆਈਆਂ ਜੀ 8 ਓ ਹੀ ਤਾਂ ਜਮਾ ਨਹੀਂ ਤੋਰ ਹੁੰਦਾ ਜੀ ਹੋਰ ਕੀ ਕਹਿੰਦੇ ਹਸਪੀਟਲ ਚ ਆਏ ਹੁਣ ਕਹਿੰਦੇ ਜੀ ਹਰਤਾਲ ਆਵੇ 11 ਵਜੇ ਕਹਿੰਦੇ ਬੈਠਣਗੇ ਡਾਕਟਰ ਨੂੰ ਇਲਾਜ ਪਹਿਲਾਂ ਤੋਂ ਹੀ ਚੱਲ ਰਿਹਾ ਤਾਂ ਹਾਂਜੀ ਹਾਂਜੀ ਚੱਲਦਾ ਵਾ ਪਰ ਅਭ ਜੋਤ ਕੋਲੋਂ ਚੱਲਦਾ ਜੀ ਹੱਡੀਆਂ ਵਾਲੇ ਡਾਕਟਰ ਤੋਂ ਦਵਾਈ ਲੈਣੇ ਆ ਤੁਹਾਨੂੰ 11 ਵਜੇ ਤੱਕ ਬੈਠਣਾ ਹਾਂਜੀ ਬੈਠਾਂਗੇ ਜੀ ਔਰ ਕੀ ਕਰਨਾ ਜੀ ਦੂਰੋਂ ਆਏ ਆ ਅੰਮ੍ਰਿਤਵਾਲਾ ਜੀ ਜਿਹੜੇ ਕਿੰਨਾ ਟਾਈਮ ਹੋ ਗਿਆ ਆ ਮੈਂ ਕਿੰਨੂ ਸਰ 8:00 8:30 ਵਜੇ ਦੇ ਬੈਠੇ ਆ ਜੀ 8:00 ਵਜੇ ਤੋਂ ਪਹਿਲਾਂ ਕੋਈ ਆਇਆ ਨਹੀਂ ਸੀਗਾ 8:30 8:30 ਵਜੇ ਆਇਆ ਜੀ ਲੈਬੋਰੀ ਜਗਾਇ ਉਹ ਤੋਂ ਬਾਅਦ ਪਤਾ ਲੱਗਿਆ ਕਹਿੰਦੇ ਵੀ ਹਰਤਾਲ ਅੱਜ ਬੈਠੇ ਜਾਂਦੀ ਵੇ ਹੰਡੀਆਂ ਜਿਹੜੀਆਂ ਸੀ ਕਿ ਉਹ ਕਹਿੰਦੇ ਵੀ 11 ਵਜੇ ਤੋਂ ਬਾਅਦ ਦੇਖ ਰਿਹਾ ਜੀ ਡਾਕਟਰ ਆ ਗਏ ਤਾਂ ਠੀਕ ਆ ਨਹੀਂ ਫਿਰ 12 ਤੱਕ ਹੜਤਾਲ ਕਹਿ ਰਹੇ ਆ ਜੀ ਖੱਜਲ ਖਵਾਦੀ ਬਹੁਤ ਜੀ ਬਹੁਤ ਜ਼ਿਆਦਾ ਜੀ